ਸਾਰਿਆਂ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ, ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਨੇ ਭਰਾ ਜੁੜੇ ਹੀ ਰਹਿਣ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਆਂ ਵੀ ਕਿਸਾਨ ਭਰਾ ਨਾ ਅਣਗਹਿਲੀ ਨਾ ਕਰਿਆ ਕਰੋ ਯਾਰ। ਅਣਗਹਿਲੀ ਦਾ ਕਾਰਨ ਬਹੁਤ ਵੱਡਾ ਬਣ ਜਾਂਦਾ ਹੈ, ਛੋਟੀ ਜਿਹੀ ਗਲਤੀ ਨਾਲ ਬਹੁਤ ਵੱਡਾ ਹਾਦਸਾ ਹੋ ਜਾਂਦਾ ਹੈ। ਕਿਉਂਕਿ ਆਪਾਂ ਤੇ ਇੱਕ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਚੈਨਲ ਵੱਲ ਜ਼ਰੂਰ ਝਾਤ ਮਰਵਾ ਦਈਏ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਬੈਲ ਦੇ ਬਟਨ ਨੂੰ ਜ਼ਰੂਰ ਦਬਾਉਣ ਤਾਂ ਕਿ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਆਪਾਂ ਜੇ ਦੱਸਦੇ ਹਾਂ ਬਾਈ ਵੀ ਕਿਸਾਨ ਆ ਜਿਹੜਾ ਇਹ ਦੇਸ਼ ਦਾ ਅੰਨਦਾਤਾ ਯਾਰ, ਇਹਦੇ ਬਿਨਾਂ ਕੁਝ ਨਹੀਂ ਬਣਦਾ ਦੇਸ਼ ਦਾ, ਕਿਉਂਕਿ ਆਪਣਾ ਦੇਸ਼ ਚੱਲਦਾ ਹੀ ਖੇਤੀ ਦੇ ਧੰਦੇ 'ਤੇ ਆ ਬਾਈ। ਅਤੇ ਆਪਣਾ ਮੁੱਖ ਕਿੱਤਾ ਵੀ ਖੇਤੀ ਹੈ। ਅਤੇ ਆਪਾਂ ਤਕਰੀਬਨ ਸਾਰੇ ਰੇਹ ਸਪਰੇਅ ਬਿਨਾਂ ਤਾਂ ਪੈਲੀ ਹੁੰਦੀ ਨਹੀਂ ਬਾਈ ਹੁਣ। ਅਤੇ ਆਪਾਂ ਫਸਲ ਦੇ ਵਿੱਚ ਪਾਉਣੇ ਜਦੋਂ ਕੋਈ ਜ਼ਹਿਰੀਲਾ ਪਦਾਰਥ, ਤਕਰੀਬਨ ਸਾਰੇ ਜ਼ਹਿਰੀਲੇ ਹੁੰਦੇ ਆ ਬਾਈ, ਜਿਹੜੇ ਵੀ ਪਾਉਣੇ ਆ, ਰੇਹਾਂ ਸਪਰੇਹਾਂ ਹੀ ਪੈਂਦੀਆਂ ਇਹਦੇ 'ਚ। ਅਤੇ ਆਪਾਂ ਇਹ ਦੱਸਦੇ ਹਾਂ ਵੀ ਆਪਾਂ ਰੋਟੀ ਪਾਣੀ ਵੀ ਖੇਤਾਂ ਦੇ ਵਿੱਚ ਹੀ ਖਾਂਦੇ ਹਾਂ। ਅਤੇ ਆਪਾਂ ਇੱਕ ਤਾਂ ਨਾਲ ਸਾਬਣ ਜ਼ਰੂਰ ਰੱਖਿਆ ਕਰੀਏ, ਜਿਹੜਾ ਆਹ ਬਈ ਫੰਗੀਸਾਈਡ ਜਿਹਾ ਇਹ ਹੱਥਾਂ ਦੇ ਵਿੱਚ ਜ਼ਰੂਰ ਵੜ ਜਾਂਦਾ। ਅਤੇ ਆਹ ਬਾਈ ਨੇ ਦੇਖੋ ਬਈ, ਨਾ ਤਾਂ ਹੱਥ 'ਤੇ ਕੋਈ ਦਸਤਾਨਾ ਚੜ੍ਹਾਇਆ, ਨਾ ਮੂੰਹ 'ਤੇ ਕੋਈ ਮੋਕਾ ਬੰਨ੍ਹਿਆ। ਮੇਰਾ ਵੀਰ ਨੂੰ ਬੇਨਤੀ ਜ਼ਰੂਰ ਹੈ ਅਤੇ ਗੁੱਸਾ ਨਾ ਕਰੀ ਮੇਰਾ ਭਰਾ, ਤੇਰੇ ਫਾਇਦੇਮੰਦ ਦੀ ਗੱਲ ਹੈ ਇਹ, ਕਿਉਂਕਿ ਆਪਣੇ ਨਹੁੰਆਂ 'ਚ ਵੜ ਜਾਂਦਾ, ਨਾ ਨਿਕਲੇ ਮੁੜ ਕੇ ਬਾਈ। ਅਤੇ ਆਪਾਂ ਰੋਟੀ ਪਾਣੀ ਇੱਥੇ ਹੀ ਖਾਣਾ ਹੁੰਦਾ, ਸਾਬਣ ਵਗੈਰਾ ਵੀ ਜ਼ਰੂਰ ਰੱਖਿਆ ਕਰੋ ਆਪਾਂ। ਅਤੇ ਆਪਾਂ ਨੂੰ ਹੱਥ ਵਗੈਰਾ ਧੋ ਕੇ ਫਿਰ ਰੋਟੀ ਪਾਣੀ ਖਾਣਾ ਚਾਹੀਦਾ। ਆਪਾਂ ਅਣਗਹਿਲੀ ਕਰ ਜਾਂਦੇ ਹਾਂ। ਹੁਣ ਤਾਂ ਸੌ ਪੰਜਾਹ ਦੀ ਗੱਲ ਹੁੰਦੀ ਆ ਬਾਈ ਦਸਤਾਨੇ ਵਗੈਰਾ, ਅਤੇ ਮੁੜ ਕੇ ਡਾਕਟਰ ਲੱਖਾਂ ਦੇ ਲੱਖ ਹੀ ਲੈ ਜਾਂਦੇ ਹੈ, ਬਣਦਾ ਕੁਛ ਵੀ ਨਹੀਂ ਫਿਰ। ਅਤੇ ਇਹ ਵੀਡੀਓ ਜੇ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟ ਕਰਿਓ।